ਦੋਸਤ ਮਿੱਤਰ ਸਾਰੀ ਰਾਤ ਸਮਝਾਉਂਦੇ ਰਹੇ ਕਿ ਤੇਰੀ ਮੌਤ ਦਾ ਪਰਵਾਨਾ ਲਿਖਿਆ ਜਾ ਚੁੱਕਾ, ਵਾਪਸ ਨਾ ਜਾ। ਸ਼ੇਰ ਦਾ ਪੁੱਤ ਆਪਣਾ ਅੰਜਾਮ ਚੰਗੀ ਤਰ੍ਹਾਂ ਜਾਣਦਾ ਸੀ। ਪੱਤਾ ਪੱਤਾ ਸਿੰਘਾਂ ਦਾ ਵੈਰੀ। ਸਮੇਂ ਦੀ ਸਰਕਾਰ ਇਸ ਗੀਤ ਦੀਆਂ ਕੈਸਟਾਂ ਨੂੰ ਵੀ ਦੁਕਾਨਾਂ ਤੋਂ ਜ਼ਬਤ ਕਰ ਲੈਂਦੀ ਸੀ ਉਦੋਂ। ਜੇ ਮੈਂ ਵਾਪਸ ਨਾ ਗਿਆ ਤਾਂ ਉਹਨਾਂ ਮਜਲੂਮ ਪਰਿਵਾਰਾਂ ਦਾ ਕੀ ਬਣੂ ਜਿਹੜੇ ਮੇਰੀ ਤਸੱਲੀ ਤੇ ਮੇਰੇ ਨਾਲ ਇਸ ਮੁਹਿੰਮ ਦੇ ਵਿੱਚ ਮੇਰੇ ਨਾਲ ਤੁਰੇ ਸੀ। ਜਦੋਂ ਜਸਵੰਤ ਸਿੰਘ ਖਾਲੜਾ ਜੀ ਕੈਨੇਡਾ ਦੀ ਪਾਰਲੀਮੈਂਟ ਵਿੱਚ ਸ਼ਮਸ਼ਾਨ ਘਾਟਾਂ ਦੇ ਵਿੱਚ ਅਣਪਛਾਤੀਆਂ ਆਖ ਕੇ ਫੂਕ ਦਿੱਤੀਆਂ ਹਜ਼ਾਰਾਂ ਲਾਸ਼ਾਂ ਦੀ ਅਸਲੀਅਤ ਬਿਆਨ ਕਰ ਰਹੇ ਸੀ ਤਾਂ ਕਈ ਗੋਰੇ ਐਮਪੀ ਵੀ ਕੰਬ ਉੱਠੇ ਸੀ। ਧਮਕੀ ਭਰੇ ਫੋਨ ਅਕਸਰ ਹੀ ਆਉਂਦੇ ਸੀ, ਅਖੇ ਕੇਸ ਦੀ ਪੈਰਵੀ ਨਾ ਕਰੋ, ਮੂੰਹ ਮੰਗੇ ਪੈਸੇ ਲੈ ਲਓ। ਸਿਪਾਹੀ ਕਹਿਣ ਲੱਗਾ ਕਿ ਜੇ ਵੱਡੇ ਸਾਹਿਬ ਮਤਲਬ ਕਿ ਗਿੱਲ ਦੀ ਗੱਲ ਮੰਨ ਲਈ ਹੁੰਦੀ ਤਾਂ ਆਪ ਵੀ ਬਚ ਜਾਂਦਾ ਤੇ ਸਾਨੂੰ ਵੀ ਇਹ ਕੰਮ ਨਾ ਕਰਨਾ ਪੈਂਦਾ। ਸਾਡਾ ਟੀਵੀ ਯੂ ਐਸ ਏ ਦੇਖ ਰਹੇ ਤੇ ਸਾਡਾ ਰੇਡੀਓ ਯੂ ਐਸ ਏ ਸੁਣ ਰਹੇ ਸਾਰੇ ਹੀ ਸਤਿਕਾਰਯੋਗ ਸਰੋਤਿਆਂ ਤੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਗੱਲ ਕਰਨੀ ਹੈ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਉਹਨਾਂ ਬਾਰੇ, ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਟੋਰੀ ਸਾਂਝੀ ਕਰਨੀ ਹੈ। ਟਾਈਟੈਨਿਕ ਜਹਾਜ਼ ਜਦੋਂ ਡੁੱਬ ਰਿਹਾ ਸੀ ਤਾਂ ਥੋੜ੍ਹੀ ਦੂਰੀ ਦੇ ਉੱਤੇ ਮੱਛੀਆਂ ਦਾ ਇੱਕ ਗੈਰ ਕਾਨੂੰਨੀ ਸ਼ਿਕਾਰ ਕਰਦੇ ਹੋਏ ਜਹਾਜ਼ ਦੇ ਅਮਲੇ ਨੇ ਸਿਗਨਲ ਮਿਲਣ ਦੇ ਬਾਵਜੂਦ ਵੀ ਮਦਦ ਕਰਨ ਤੋਂ ਮੂੰਹ ਫੇਰ ਲਿਆ ਸੀ ਕਿ ਕਿਤੇ ਫੜੇ ਹੀ ਨਾ ਜਾਈਏ। ਸਿਰਫ ਚੌਦਾਂ ਮੀਲ ਦੂਰ ਇੱਕ ਹੋਰ ਜਹਾਜ਼ ਦਾ ਕੈਪਟਨ ਇਹ ਸੋਚ ਕੇ ਗੂੜ੍ਹੀ ਨੀਂਦਰ ਸੌਂ ਗਿਆ ਸੀ ਕਿ ਹੁਣ ਅੱਧੀ ਰਾਤ ਦੇ ਵੇਲੇ ਕਿਹੜਾ ਪੰਗਾ ਲਵੇ, ਸਵੇਰੇ ਹੋਊ ਤਾਂ ਦੇਖੀ ਜਾਊਗੀ। ਤੀਜਾ ਜਹਾਜ਼ ਜਿਹੜਾ ਉੱਥੋਂ ਤਕਰੀਬਨ ਛਪੰਜਾ ਮੀਲਾਂ ਦੀ ਦੂਰੀ ਤੇ ਸੀ, ਬਚਾਅ ਦੇ ਲਈ ਪਹੁੰਚਿਆ ਤੇ ਤਕਰੀਬਨ ਸੱਤ ਸੌ ਯਾਤਰੀ ਮੌਤ ਦੇ ਮੂੰਹ ਤੋਂ ਉਹਨੇ ਬਚਾ ਲਏ। ਜਹਾਜ਼ ਦੇ ਕੈਪਟਨ ਨੇ ਬਾਅਦ ਵਿੱਚ ਦੱਸਿਆ ਕਿ ਬੁਰੇ ਬੁਰੇ ਖਿਆਲ ਤਾਂ ਮੇਰੇ ਮਨ ਵਿੱਚ ਵੀ ਆਏ ਸੀ, ਪਰ ਕੋਈ ਅੰਦਰੂਨੀ ਤਾਕਤ ਮੈਨੂੰ ਹਲਾਸ਼ੇਰੀ ਦੇ ਰਹੀ ਸੀ ਕਿ ਅੱਗੇ ਵਧ, ਇਸ ਵੇਲੇ ਕਿਸੇ ਜਗ੍ਹਾ ਤੇ ਤੇਰੀ ਬੇਹੱਦ ਲੋੜ ਆ। ਹੁਣ ਆਉਂਦੇ ਆ ਜਸਵੰਤ ਸਿੰਘ ਖਾਲੜਾ ਜੀ ਤੇ। ਅਪ੍ਰੈਲ ਉੱਨੀ ਸੌ ਪਚਾਨਵੇਂ ਜਦੋਂ ਜਸਵੰਤ ਸਿੰਘ ਖਾਲੜਾ ਜੀ ਕੈਨੇਡਾ ਦੀ ਪਾਰਲੀਮੈਂਟ ਵਿੱਚ ਸ਼ਮਸ਼ਾਨ ਘਾਟਾਂ ਦੇ ਵਿੱਚ ਅਣਪਛਾਤੀਆਂ ਆਖ ਕੇ ਫੂਕ ਦਿੱਤੀਆਂ ਹਜ਼ਾਰਾਂ ਲਾਸ਼ਾਂ ਦੀ ਅਸਲੀਅਤ ਬਿਆਨ ਕਰ ਰਹੇ ਸੀ ਤੇ ਦਸਤਾਵੇਜ਼ ਦਿਖਾ ਰਹੇ ਸੀ ਤਾਂ ਕਈ ਗੋਰੇ ਐਮਪੀ ਵੀ ਕੰਬ ਉੱਠੇ ਸੀ। ਉਹ ਕਹਿਣ ਲੱਗੇ ਕਿ ਜੇ ਇਹ ਬੰਦਾ ਵਾਪਸ ਗਿਆ ਤਾਂ ਪੱਕੀ ਗੱਲ ਆ, ਖਤਮ ਕਰ ਦਿੱਤਾ ਜਾਊਗਾ, ਸੋ ਇਹਨੂੰ ਪਰਿਵਾਰ ਸਣੇ ਕੈਨੇਡਾ ਦੀ ਪੱਕੀ ਨਾਗਰਿਕਤਾ ਦਵਾ ਦੇਣੀ ਚਾਹੀਦੀ ਆ। ਪਰ ਅਗਲੇ ਦਿਨ ਵਾਪਸੀ ਦੀ ਫਲਾਈਟ ਸੀ। ਦੋਸਤ ਮਿੱਤਰ ਸਾਰੀ ਰਾਤ ਸਮਝਾਉਂਦੇ ਰਹੇ ਕਿ ਤੇਰੀ ਮੌਤ ਦਾ ਪਰਵਾਨਾ ਲਿਖਿਆ ਜਾ ਚੁੱਕਾ, ਵਾਪਸ ਨਾ ਜਾ, ਬਾਕੀ ਪਰਿਵਾਰ ਵੀ ਇੱਥੇ ਸੱਦ ਲੈਂਦੇ ਆ। ਪਰ ਅੱਗੋਂ ਰੱਬ ਦਾ ਬੰਦਾ ਇਹੀ ਆਖਦਾ ਰਿਹਾ ਕਿ ਜੇ ਮੈਂ ਵਾਪਸ ਨਾ ਗਿਆ ਤਾਂ ਉਹਨਾਂ ਮਜਲੂਮ ਪਰਿਵਾਰਾਂ ਦਾ ਕੀ ਬਣੂ ਜਿਹੜੇ ਮੇਰੀ ਤਸੱਲੀ ਤੇ ਮੇਰੇ ਨਾਲ ਇਸ ਮੁਹਿੰਮ ਦੇ ਵਿੱਚ ਮੇਰੇ ਨਾਲ ਤੁਰੇ ਸੀ। ਸੋ ਹੁਣ ਜੋ ਵੀ ਹੁੰਦਾ ਦੇਖੀ ਜਾਊ। ਛੇ ਸਤੰਬਰ ਉੱਨੀ ਸੌ ਪਚਾਨਵੇਂ ਦੀ ਸਵੇਰੇ ਕੋਈ ਪੌਣੇ ਕੁ ਨੌ ਵਜੇ ਉਹਨਾਂ ਦੀ ਕਬੀਰ ਪਾਰਕ ਵਾਲੀ ਜਿਹੜੀ ਰਿਹਾਇਸ਼ ਆ, ਉਹਦੇ ਵਿੱਚ ਅਚਾਨਕ ਯੂਨੀਵਰਸਿਟੀ ਨੂੰ ਨੌਕਰੀ ਨੂੰ ਤੁਰੀ ਜਾਂਦੀ ਪਤਨੀ ਬੀਬੀ ਪਰਮਜੀਤ ਕੌਰ ਕੋਲ ਜਾ ਕੇ ਪੁੱਛਣ ਲੱਗੇ, ਹਾਂ ਬੱਚੇ ਪੜ੍ਹਾ ਲਵੇਂਗੀ ਇਕੱਲੀ? ਤੇ ਅੱਗੇ ਹੱਸਦੀ ਹੋਈ ਕਹਿਣ ਲੱਗੀ ਕਿ ਅੱਗੇ ਵੀ ਤਾਂ ਗੁਰੂ ਆਸਰੇ ਹੀ ਪੜ੍ਹਦੇ ਆ, ਪਰ ਅੱਜ ਇੰਜ ਦੀਆਂ ਗੱਲਾਂ ਕਿਉਂ? ਅੱਗੇ ਚੁੱਪ ਕਰ ਗਿਆ ਤੇ ਕੰਮੀਂ ਲੱਗ ਗਿਆ। ਸ਼ੇਰ ਦਾ ਪੁੱਤ ਆਪਣਾ ਅੰਜਾਮ ਚੰਗੀ ਤਰ੍ਹਾਂ ਜਾਣਦਾ ਸੀ, ਨਤੀਜੇ ਭੁਗਤਣ ਦੇ ਵਾਸਤੇ ਤਿਆਰ ਬਰ ਤਿਆਰ ਸੀ। ਉਹ ਵੀ ਉਸ ਵੇਲੇ ਜਦੋਂ ਸਿਸਟਮ ਦੀ ਮਰਜ਼ੀ ਦੇ ਬਗੈਰ ਪੱਤਾ ਵੀ ਨਹੀਂ ਸੀ ਹਿਲ ਸਕਦਾ। ਪਾਣੀ ਦੇ ਵਹਾਅ ਦੇ ਉਲਟ ਤਾਰੀ ਜੋ ਲਾਈ ਸੀ ਅਗਲੇ ਨੇ। ਬਚ ਬੁਰੇ ਹਾਲਾਤਾਂ ਤੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ। ਸਮੇਂ ਦੀ ਸਰਕਾਰ ਇਸ ਗੀਤ ਦੀਆਂ ਕੈਸਟਾਂ ਨੂੰ ਵੀ ਦੁਕਾਨਾਂ ਤੋਂ ਜ਼ਬਤ ਕਰ ਲੈਂਦੀ ਸੀ ਉਦੋਂ। ਇਹੋ ਜਿਹੇ ਹਾਲਾਤ ਸੀ। ਕਹਿੰਦੇ ਆ ਕਿ ਜਦੋਂ ਬਹੁਤ ਸਾਰਾ ਤਸ਼ੱਦਦ ਝੱਲਿਆ ਉਹਨਾਂ ਨੇ ਤੇ ਅਜੀਤ ਸਿੰਘ ਸੰਧੂ ਦੇ ਫਾਰਮ ਤੋਂ ਹਰੀਕੇ ਵੱਲ ਨੂੰ ਆਖਰੀ ਸਫ਼ਰ ਤੇ ਲੈ ਕੇ ਜਾ ਰਹੇ ਸੀ, ਤਾਂ ਜਿਪਸੀ ਦੇ ਮਗਰ ਆਸਰਾ ਦੇ ਕੇ ਬਿਠਾਇਆ ਹੋਇਆਂ ਨੂੰ ਸਿਪਾਹੀ ਕਹਿਣ ਲੱਗਾ ਕਿ ਜੇ ਵੱਡੇ ਸਾਹਿਬ ਮਤਲਬ ਕਿ ਗਿੱਲ ਦੀ ਗੱਲ ਮੰਨ ਲਈ ਹੁੰਦੀ ਤਾਂ ਆਪ ਵੀ ਬਚ ਜਾਂਦਾ ਤੇ ਸਾਨੂੰ ਵੀ ਇਹ ਕੰਮ ਨਾ ਕਰਨਾ ਪੈਂਦਾ। ਤੇ ਅੱਗਿਓਂ ਜਿਹੜੇ ਬਚੇ ਖੁਚੇ ਸਾਹ ਸੀ ਉਹਨਾਂ ਨੂੰ ਬਟੋਰਦਾ ਹੋਇਆ ਕਹਿਣ ਲੱਗਾ ਕਿ ਜੋ ਕੁਝ ਵੀ ਹੋ ਰਿਹਾ ਆ ਉਹਦੇ ਭਾਣੇ ਅੰਦਰ ਹੀ ਹੋ ਰਿਹਾ। ਖਾਲੜਾ ਸਾਹਿਬ ਦੀ ਧੀ ਦੱਸਦੀ ਹੈ ਕਿ ਜਦੋਂ ਇਹ ਪੱਕਾ ਹੋ ਗਿਆ ਕਿ ਖਾਲੜਾ ਸਾਹਿਬ ਵੀ ਉਸੇ ਲੀਹੇ ਮੁਕਾ ਦਿੱਤੇ ਗਏ ਆ ਜਿਸ ਲੀਹੇ ਕਦੀ ਪੰਜੀ ਹਜ਼ਾਰ ਲਾਸ਼ਾਂ ਦਾ ਨਾਮੋ ਨਿਸ਼ਾਨ ਮਿਟਿਆ ਸੀ, ਤਾਂ ਕਈ ਰਿਸ਼ਤੇਦਾਰੀਆਂ ਨੇ ਮੂੰਹ ਮੋੜ ਲਿਆ, ਦੋਸਤ ਮਿੱਤਰ ਮਿਲਣੋਂ ਹਟ ਗਏ, ਜਾਣਕਾਰ ਵੀ ਕੰਨੀ ਕਤਰਾਉਣ ਲੱਗੇ, ਕਈ ਗਵਾਹ ਸੋਨੇ ਚਾਂਦੀ ਦੀ ਤੱਕੜੀ ਵਿੱਚ ਤੁੱਲ ਕੇ ਮੁੱਕਰ ਵੀ ਗਏ। ਧਮਕੀ ਭਰੇ ਫੋਨ ਅਕਸਰ ਹੀ ਆਉਂਦੇ ਸੀ, ਅਖੇ ਕੇਸ ਦੀ ਪੈਰਵੀ ਨਾ ਕਰੋ, ਮੂੰਹ ਮੰਗੇ ਪੈਸੇ ਲੈ ਲਓ। ਪਰ ਗੁਰੂ ਆਸਰੇ ਤੁਰਿਆ ਇਹ ਪਰਿਵਾਰ ਨਿਸ਼ਾਨੇ ਤੋਂ ਨਾ ਥਿੜਕਿਆ। ਤੇ ਫਿਰ ਸਤਾਨਵੇਂ ਨੂੰ ਪੰਥਕ ਅਕਾਲੀ ਸਰਕਾਰ ਬਣੀ। ਉਹ ਬੰਦਾ ਜਿਹੜਾ ਅਕਸਰ ਹੀ ਆਖਿਆ ਕਰਦਾ ਸੀ ਕਿ ਬੀਬੀ ਜੀ ਸਾਡੀ ਸਰਕਾਰ ਆ ਲੈਣ ਦਿਓ, ਇਨਸਾਫ ਜ਼ਰੂਰ ਮਿਲੂਗਾ, ਪਰ ਰਾਜ ਤਿਲਕ ਦੀ ਖੁਮਾਰੀ ਵਿੱਚ ਅੰਨ੍ਹੇ ਹੋਏ ਇਸ ਧ੍ਰਿਤਰਾਸ਼ਟਰ ਦਾ ਜਵਾਬ ਬੜਾ ਹੀ ਅਜੀਬ ਤੇ ਸ਼ਰਮਨਾਕ ਸੀ ਕਿ ਬੀਬੀ ਜੀ ਛੱਡੋ ਖਹਿੜਾ ਹੁਣ ਤਸ਼ਰੀਫ ਦਾ, ਜਾਣ ਵਾਲਾ ਤਾਂ ਚਲਾ ਗਿਆ।
ਕੋਈ ਨਿੱਕੀ ਮੋਟੀ ਮਿਨਿਸਟਰੀ ਲੈ ਲਓ, ਜਿਹੜੀ ਮਰਜ਼ੀ ਚੇਅਰਮੈਨੀ ਤੇ ਉਂਗਲ ਰੱਖੋ ਮਿਲ ਜੂਗੀ। ਬੱਚੇ ਵੀ ਬਾਹਰ ਸੈਟਲ ਕਰਵਾ ਦਿੰਦੇ ਆ। ਆਪਣੇ ਘਰਾਂ ਵਿੱਚ ਸੇਫ ਹਾਂ ਅਸੀਂ ਵੱਡੇ ਦੁਨੀਆਦਾਰ, ਪਰ ਬਹੁਤ ਬਰੀਕ ਏ ਸਮਝਣੀ ਇਹ ਧਰਮ ਜੁੱਧਾਂ ਦੀ ਕਾਰ। ਕਹਿੰਦੇ ਆ ਕਿ ਇੱਕ ਵਾਰੀ ਇੱਕ ਜੰਗਲ ਨੂੰ ਅੱਗ ਲੱਗ ਗਈ ਸੀ ਤੇ ਦੌੜੇ ਜਾਂਦੇ ਜਾਨਵਰਾਂ ਨੇ ਦੇਖਿਆ ਕਿ ਇੱਕ ਨਿੱਕੀ ਜਿਹੀ ਚਿੜੀ ਚੁੰਝ ਦੇ ਵਿੱਚ ਪਾਣੀ ਭਰ ਕੇ ਅੱਗ ਬੁਝਾਉਣ ਨੂੰ ਲੱਗੀ ਹੋਈ ਆ। ਤੇ ਦੌੜੇ ਜਾਂਦੇ ਜਾਨਵਰ ਟਿੱਚਰਾਂ ਕਰਦੇ ਆ, ਕਹਿਣ ਲੱਗੇ ਕਿ ਤੇਰੇ ਚੁੰਝ ਭਰ ਪਾਣੀ ਦੇ ਨਾਲ ਕਿਹੜਾ ਕੋਈ ਫਰਕ ਪੈ ਜਾਣਾ। ਤੇ ਅੱਗਿਓਂ ਚਿੜੀ ਕਹਿੰਦੀ, ਫਰਕ ਪਵੇ ਭਾਵੇਂ ਨਾ, ਪਰ ਜਦੋਂ ਕਦੀ ਜੰਗਲ ਦਾ ਇਤਿਹਾਸ ਲਿਖਿਆ ਜਾਊਗਾ ਨਾ, ਮੇਰਾ ਨਾਮ ਭੱਜਣ ਵਾਲਿਆਂ ਵਿੱਚ ਨਹੀਂ, ਸਗੋਂ ਅੱਗ ਬੁਝਾਉਣ ਵਾਲਿਆਂ ਦੀ ਲਿਸਟ ਵਿੱਚ ਦਰਜ ਹੋਣਾ ਆ। ਸੋ ਤਰਾਸਦੀ ਇਹ ਆ ਕਿ ਜਿਹੜੇ ਅੱਗ ਲੱਗੀ ਤੇ ਭੱਜ ਉੱਠੇ ਸੀ, ਅੱਜ ਫੇਰ ਵਾਪਸ ਪਰਤ ਕੇ ਉਸੇ ਜੰਗਲ ਤੇ ਰਾਜ ਕਰ ਰਹੇ ਆ ਤੇ ਚੁੰਝ ਨਾਲ ਪਾਣੀ ਪਾਉਣ ਵਾਲੀ ਚਿੜੀ ਥਾਂ ਥਾਂ ਤੇ ਅਪਮਾਨਿਤ ਹੋ ਰਹੀ ਆ। ਸੋ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਵਾਸਤੇ ਲਿਖਿਆ ਸੀ ਹਰਪ੍ਰੀਤ ਸਿੰਘ ਜੀ ਜਵੰਦਾ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਾ ਸਾਨੂੰ ਆਪਣਾ ਫੀਡਬੈਕ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ ਜੀ।